ਲੋ ਵੀ ਮਿੱਤਰੋ, ਅੱਜ ਦੇ ਦਿਨ ਦਾ ਸਵਾਗਤ ਤੁਹਾਡਾ ਟੋਚਨ ਮੁਕਾਬਲੇ ਤੋਂ ਕਰਦੇ ਆ। ਦੇਖੋ ਜੋਬਰਾਂ ਨੇ ਟਰੱਕ ਡੇਗ ਲਿਆ ਹੈ। ਫੌਜੀਆ, ਕਿੱਧਰ ਮੋੜਤਾ ਇਹਨਾਂ ਨੇ? ਫਾਰਮ ਦੇਖਿਆ ਨੀ ਇਹਨਾਂ ਨੂੰ?
ਇੱਧਰ ਫਾਰਮ ਹੀ ਨਹੀਂ ਹੈਗਾ ਕੋਈ।
ਕਹਿੰਦੇ ਸੜਕ ਮੁੱਕ ਗਈ।
ਉਹ ਮੂਹਰੇ ਦੇਖ, ਐਡਾ ਫਾਰਮ ਹੀ ਨਹੀਂ ਹੈਗਾ।
ਸਾਹਮਣੇ ਫਾਰਮ ਆ ਬਾਈ, ਦੇਖੋ ਇਹਨਾਂ ਨੂੰ ਫਾਰਮ ਨਹੀਂ ਦਿਖਿਆ ਹੈਗਾ ਬੰਦਿਆਂ ਨੂੰ। ਕਹਿੰਦੇ ਸੜਕ ਹੀ ਮੁੱਕ ਗਈ, ਮੈਪ ਦੇ ਹਿਸਾਬ ਨਾਲ ਚੱਲਦੇ ਸੀਗੇ। ਕਹਿੰਦੇ ਐ
ਕਹਿੰਦੇ ਇੰਨੀ ਕੁ ਪਈ ਆ, ਇੰਨੀ ਮੋੜ ਯਾਰ ਨੇ।
ਹੋਰ ਜਮਾ ਲਓ ਵੀ ਖਾਲਾ ਵੀ ਐ ਤਾਂ ਦੇਖ ਲੈ ਮੂਰੇ ਖਾਲਾ ਪਤੰਦਰਾ ਡੱਗੀ ਚ ਡੇਗਦੀ। ਦੇਖਦੇ ਹੁਣ ਚੋਬਰ ਕੱਢਦਾ ਕੋਈ ਰੰਗ ਲਾਊ ਤੇ ਲਾਉਂਦਾ ਨਹੀਂ। ਡਰਾਈਵਰ ਵੀ ਬਾਹਰੋਂ ਲੈਂਦਾ ਸੀ ਨੇ ਇਹ। ਉਲਝਰੀ ਆ ਨਹੀਂ। ਓਏ ਗੱਠ ਮਾਰਦੇ ਗੱਠ। ਆ ਤਾਂ ਆ ਤਾਂ ਪੱਟ ਦੂਆ, ਪੱਟ ਦੂ। ਡਰਾਵਲ ਨਾਲ ਹੀ ਨਾਲ ਡਰਾਵਲ ਲਾ ਲਈ, ਉਹ ਨਹੀਂ ਖਿੱਚਦਾ। ਟੋਜਨਾ ਹੁੱਕ 'ਚ ਪਾ ਕੇ ਡਰਾਵਲ ਲਾ ਦੀ ਨਾਲ, ਫੇਰ ਖਿੱਚੂਗਾ। ਉਹ ਨਹੀਂ ਪਊਗਾ ਹੁੱਕ 'ਚ, ਡਰਾਵਲ 'ਚ ਨਹੀਂ ਖਿੱਚਦਾ ਹੈਗਾ, ਡਰਾਵਲ 'ਚ ਨਹੀਂ ਖਿੱਚਣਾ ਹੈਗਾ। ਲਓ ਮਿੱਤਰੋ, ਮੇਲਾ ਲੱਗ ਚੁੱਕਿਆ, ਕਹਿੰਦੇ ਬੰਦੇ ਦੇ ਬੰਦੇ ਆਈ ਜਾਂਦੇ ਨੇਗੇ।
ਬੰਦੇ ਦੇ ਬੰਦੇ
ਪਿੰਡ 'ਚੋਂ ਬੰਦੇ ਅਸੀਂ ਨੇ ਸੱਦੇ ਹੋਏ ਨੇ, ਹੋਰ ਵੀ ਰੇੜੂ 'ਚ ਬੁਲਾਤਾ ਵੀ ਅੱਜ ਉੱਥੇ ਮੁਕਾਬਲਾ ਹੋ ਰਿਹਾ ਹੈ।
ਉਧਰ ਮੁਕਾਬਲਾ ਹੋ ਰਿਹਾ, ਉਧਰ ਮੁਕਾਬਲਾ ਹੋ ਰਿਹਾ ਜੀ ਗੱਡੀ ਨਾਲ ਟਰੈਕਟਰ ਦਾ।
ਹਾਂ, ਹਾਂ,
ਇਹ ਦੇਖਦੇ ਆ ਕੱਢ ਕੇ ਕੀ ਬਣਦਾ ਹੈ, ਵਿਚਾਰ ਕੀ ਬਣਦੀ ਹੈ ਇਹਦੀ।
ਹੂੰ
ਬੰਦੇ ਤਾਂ ਬਹੁਤ ਲੱਗ ਰਹੇ ਜੀ।
ਓਏ ਆਏ ਨਹੀਂ ਫੌਜਾ ਹੋਊਗਾ, ਚੰਗਾ ਨਿਗਾਹ ਰੱਖੀ ਹੁੰਦਾ ਨਹੀਂ ਹੈਗਾ।
ਕਰੀਏ।
ਦੇਖਦੇ ਚੱਲ।
ਬਾਕੀ ਓਏ ਡਬਲ ਕਰ ਲਾ ਹੈ, ਇਹਦਾ ਸੰਗਲੀ ਆ।
ਇਹ ਕਹਿੰਦਾ ਡਬਲ ਦੀ ਲੋੜ ਨਹੀਂ, ਖਿੱਚ ਤਾਂ ਸਿੰਗਲ ਵੀ ਲਊ। ਟੁੱਟਦਾ ਟੁੱਟਦਾ ਨਹੀਂ।
ਚੱਲ ਚੱਲ ਇਕੱਠੇ ਨਹੀਂ ਜੋੜ।
ਓਏ ਓਏ ਜ਼ੋਰ ਤਾਂ ਲਵਾਉਂਦਾ ਨਹੀਂ ਇਕੱਠਾ। ਓਏ ਨਿਕਲੂ ਆ ਤੂੰ। ਓਏ ਖੜ ਜਾ, ਉਧਰ ਜਾਗਾ। ਮੇਰੀ ਗੱਲ ਸੁਣ, ਰੇਸ ਕਰ ਦੇ, ਖੜ ਜਾ। ਓਏ ਰੇਸ ਕਰ ਦੇ। ਚੱਲ ਬਈ ਚੱਲ, ਰੇਸ ਕਰ ਰੇਸ। ਇਹਨੂੰ ਵੀ ਕਹਿ ਦੇ ਰੇਸ ਕਰ ਦੇਣਾ। ਚੱਲ।
ਬੰਦਾ ਡਰਾਈਵਰ ਯਾਰ ਜਸ਼ਨ ਕੱਢਦੇ ਨੇ ਇਹਦੇ ਨਾਲ ਪਚਵੰਜੇ ਨਾਲ ਕੱਢਦੇ ਲੈ ਐਂ ਕਹਿੰਦਾ ਐਡਾ ਤਕੜਾ ਟਰੈਕਟਰ ਆ ਤੇਰਾ।
ਜੱਗੇ ਜੱਗੇ ਵਾਲਾ
ਆਏ ਜੱਗੇ ਮਸਲੇ ਵੀ ਕੱਢ ਦੂ, ਜਵਾਬ ਦੇਗਾ। ਉਹ ਟਰੈਕਟਰ ਨੇ ਮਾਰਿਆ ਨਹੀਂ ਹੋਰ। ਹੁਣ ਆਪਾਂ ਪਚੱਤਰ ਐਚ ਪੀ ਵਾਲਾ ਆਪਣਾ ਟਰੈਕਟਰ ਲਿਆਉਣਾ ਹੈਗਾ। ਬੰਦੇ ਨੂੰ ਸੱਦਿਆ ਸਪੈਸ਼ਲ, ਇਹ ਆਇਆ, ਇਹ ਕਹਿੰਦਾ ਕੋਈ ਗੱਲ ਨਹੀਂ ਬਾਈ, ਇਹ ਕੰਮ ਇਹ ਪਿੰਡ 'ਚ ਕਿਸੇ ਦਾ ਟਰੈਕਟਰ ਕੋਲ ਜੇ ਸੇਵਾ ਕਰਦਾ ਮੈਂ।
ਠੀਕ ਹੈ ਕੀ
ਇਹ ਕਹਿੰਦਾ ਕੋਈ ਗੱਲ ਨਹੀਂ ਆਪਾਂ ਲਿਆਉਣੇ ਆ, ਪਿੰਡ 'ਚੋਂ ਲੈ ਕੇ ਆਉਣੇ। ਚਲੋ ਉਹ ਵੀ ਗਰੀਬ ਬੰਦਾ ਹੈਗਾ, ਜਿਹਦਾ ਟਰੱਕ ਮੁੜਿਆ ਵਿਚਾਰੇ ਦਾ ਕੱਢਦਾ, ਕੋਈ ਗੱਲ ਨਹੀਂ, ਸੇਵਾ ਹੀ ਹੈ। ਲਾਉਣੇ ਜ਼ੋਰ ਜਾ ਕੇ ਮਿੱਤਰੋ, ਲਿਆਉਣੇ ਟਰੈਕਟਰ ਫੇਰ ਦਿਖਾਉਣੇ ਤੁਹਾਨੂੰ। ਉਹ ਪਚੱਤਰ ਹਾਰਸ ਪਾਵਰ ਦਾ ਟਰੈਕਟਰ ਚੱਕ ਲਿਆ ਆਪਾਂ ਨੇ, ਚੋਬਰ ਬੈਠੇ ਨੇ, ਇੱਕ ਬੰਦਾ ਹੋਰ ਨਾਲ ਚੜਾ ਲਿਆ। ਹੁਣ ਚੱਲੇ ਨੇ, ਦੇਖਦੇ ਆ ਜਾ ਕੇ ਜ਼ੋਰ ਵੀ ਮਾਰਦਾ ਤਾਂ ਮਾਰਦਾ ਨਹੀਂ ਆਪਣਾ ਝੋਟਾ। ਸੌ ਪਰਸੈਂਟ ਤਾਂ ਮਾਰਨਾ ਚਾਹੀਦਾ ਹੈਗਾ ਜ਼ੋਰ। ਹਾਂ, ਅੱਜ ਪਤਾ ਲੱਗ ਜੂ ਪੈਸੇ ਲਾਏ ਦਾ ਮੁੱਲ ਪੈਂਦਾ ਕਿ ਨਹੀਂ। ਬਾਕੀ ਤੁਹਾਨੂੰ ਅਸੀਂ ਜਾ ਕੇ ਦਿਖਾਵਾਂਗੇ। ਲਿਆਂਦਾ ਟਰੈਕਟਰ, ਹੁਣ ਦੇਖਦੇ ਆ ਕੱਢੂ ਕੋਈ ਅੱਗ।
ਪਰੇ ਹੋ ਜਾ, ਮੂਹਰੇ ਖੜ ਗਿਆ ਵੀ
ਦੋ ਮਿੰਟ ਪ੍ਰੈਸ਼ਰ ਬਣਾ ਲੈਣ ਤੈਨੂੰ। ਤਾੜੀ ਬੈਠਾ ਟਰੈਕਟਰ ਨੇ ਤਾੜੀ।
ਸਾਰੀ ਕਰਦੀ ਖੜ ਜਾ
ਖੜ ਜਾ ਖੜ ਜਾ ਖੜ ਜਾ, ਜੇ ਤੈਨੂੰ ਕਹਿਤਾ ਉਹਦੀ ਪ੍ਰੈਸ਼ਰ ਬਣ ਜਾਣਾ, ਖੜ ਜਾਣਾ। ਪ੍ਰੈਸ਼ਰ ਲੀਕ ਹੋ ਗਿਆ ਬਈ ਦਾ। ਹੂੰ ਫੁੱਲ ਕਰਦੇ ਰਹੇ ਜਾ, ਚੱਲ ਜ਼ੋਰ ਲਵਾਣਾ, ਚੱਲ ਇੱਕ ਮਿੰਟ। ਦੇਖੋ ਮਿੱਤਰੋ, ਟਾਪਾ ਖੁੱਲ ਗਿਆ ਚੋਬਰ ਦਾ, ਕਹਿੰਦੇ ਦਿਖਾਉਣਾ ਤੁਹਾਨੂੰ।
ਆ ਲਾਈ ਇਹਦੇ ਨਾਲ ਨਾਲ ਲਾਈ ਨਾਲ ਲਾ
ਟਾਪਾ ਹੀ ਖੁੱਲ ਗਿਆ ਚੋਬਰ ਦਾ,
ਉਹ ਫਸਿਆ ਨਹੀਂ, ਇਹਨੇ ਧੋਤਾ ਹੋਇਆ ਸੀਗਾ, ਖੜ ਜਾ।
ਪਤਾ ਹੀ ਨਹੀਂ ਕੀ ਕੀ ਖੁੱਲੂ ਅੱਜ। ਇਹ ਮਿੱਤਰੋ ਲੀ
ਕੋਈ ਨਾ ਮੋਢਾ ਘਰੇ ਕਿੱਥੇ ਗਿਆ ਯਾਰ? ਥੋੜੀ
ਬੰਦ ਕਰ ਲਈ ਓਏ ਓਏ, ਚੱਲ ਚੱਲ ਚੱਲ।
ਓਏ ਬੰਦ ਕਰ ਲਈ, ਚੱਲ ਓਏ ਓਏ ਬਾ ਕਰੇ ਲੈ ਇਹਨੂੰ, ਆ ਪੱਟ ਤੀ ਸਾਰੀ।
ਆ ਬਾਦਲ ਤੇ ਉਹਦੇ ਸਾਡੇ ਵਾਲੇ ਦੇ ਲਾ ਦੇ।
ਕੱਢ ਲਈ ਮਿੱਤਰੋ ਗੱਡੀ ਤਾਂ, ਮੁਸਕ ਮਾਰਨ ਲੱਗੀ ਟਾਇਰਾਂ 'ਚ ਵੀ।
ਡਰਾਈਵਰ ਸਾਹਿਬ ਤਾਂ ਦਿਖਾਈ ਨਹੀਂਗਾ, ਡਰਾਈਵਰ ਦਿਖਾਈ ਨਹੀਂ ਕਹਿੰਦਾ।
ਡਰਾਈਵਰ ਆ ਬੰਦਾ ਹੈ, ਡਰਾਈਵਰ ਦਿਖਾਤਾ ਇਹ ਕਿ ਵੀ ਖੜਾ ਦੇਖੋ, ਮੰਨਦਾ ਐ ਨਿਕਲਦੀ ਐ।
ਆ ਕੱਟਿਆ ਪਈ ਗੱਡੀ ਨੂੰ ਕਹਿ ਓਏ
ਤੁਹਾਡੇ ਤੁਹਾਡੇ ਦੇ ਪਰਚਾ ਦਰਜ ਕਰਾਵਾਂਗੇ। ਜਿਹੜਾ ਜਿਹੜੀ ਸੜਕ ਭੰਨੀ ਨਾ, ਪਰਚਾ ਦਰਜ ਕਰਾਵਾਂਗੇ ਤੁਹਾਡਾ।
ਇਹਦਾ ਤਾਂ ਨਹੀਂ, ਇਹਦਾ ਤਾਂ ਹੈ ਨਹੀਂ, ਇਹਦਾ ਨਹੀਂ ਹੈਗਾ।
ਇਹਦੀ ਵੀਡੀਓ ਬਣਾ ਦੇ ਮਾਰ ਕੇ।
ਉਹ ਹੋਰ ਘੁਮਾ ਲੈ ਉਹਨਾਂ ਨੂੰ, ਹੋਰ ਘੁਮਾ ਲੈ, ਹੋਰ ਘੁਮਾ ਲੈ।
ਪੂਰਾ ਜ਼ੋਰ ਲੱਗਿਆ ਹੋਇਆ ਜੋਬਰਾਂ ਦਾ।
ਮੈਂ ਕਹਿੰਦਾ ਖੜਾ ਟਾਇਰ ਖੜਿਆ ਤੂੰ।
ਚੱਲ ਓਏ
ਆ ਭਰ ਲਓ ਟੋਏ ਜੇ ਭਰ ਲਓ ਹੁਣ। ਫੇਰ ਫੇਰ ਬੈਕ ਕਰਿਓ ਇਹਦੇ।
ਓਏ ਓਏ ਐ ਨਹੀਂ, ਝੂਟੇ ਮਾਰ ਮਾਰ ਗੱਡੀ ਐ। ਓਏ ਓਏ ਫੌਜੀ, ਓਏ ਪਹਿਲਾਂ ਟੋਏ ਭਰ ਲਈ, ਟੋਏ ਭਰ ਲੈ ਟੋਏ। ਓਏ ਹੈਂਡ ਲਾ ਦੇ ਦੇ।
ਦੋ ਹਜ਼ਾਰ ਰੁਪਏ ਕਿਹਨਾਂ ਕਰਤਾ ਆਪਾਂ ਦਾ ਕੰਮ ਕਰਤਾ।
ਫਾਈਨਲ ਕਰਤਾ ਰੋਜਨ। ਕਿਉਂ ਹੈਗਾ ਪਚੱਤਰ ਹਾਰਸ ਪਾਵਰ?
ਹੋਰ ਹੁਣ ਆਹ ਟੋਏ ਦੇਖ ਭੈਣ ਚੋ, ਸੜਕ ਪੱਟਤੀ।
ਐ ਨਾ ਕਹਿ ਮਿੱਟੀ ਬੱਟੀ ਐ,
ਹੁਣ ਹੁਣ ਨਵੀਂ ਬਣਾਉਣੀ ਪਊ ਇਹਦਾ।
ਬਣਵਾ ਲਾਂਗੇ ਵੀ। ਹੁਣ ਤਾਂ ਸੰਗਲ ਵੀ ਤੇਰਾ ਯਾਰ ਇਕੱਠਾ ਕਰਕੇ ਦੇਊ।
ਕਿਉਂ ਬੰਟੀ ਓਏ?
ਪਹਿਲਾਂ ਉਹਦੇ ਨਾਲ ਦੇਖੇ ਦੀ ਝੱਟ ਪਾਇਆ ਨਹੀਂ ਫੋਨ ਦਾ।
ਜੀ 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 ਰੇਸ ਕਰ।
ਓਏ ਓਏ ਹਲੋ, ਇਹ ਮਰਵਾਏਗਾ ਹੋਰ ਫੇਰ ਤੂੰ ਉੱਥੇ ਲੈ ਜਾਏਗਾ।
ਤੂੰ ਬਹਿ ਜਾ ਹੁਣ, ਬਾਲੀ ਨਾ ਕਰੀ ਪਿੱਛੇ।
ਅੱਗੇ ਲੈ, ਇੱਧਰ ਕੱਟ, ਇੱਧਰ ਕੱਟ, ਫੁੱਲ ਕੱਟ ਦੇ ਮੇਰੀ ਸਾਈਡ।
ਫੌਜੀ ਦਾ ਆਵਾਜ਼ ਡਰਾਈਵਰੀ ਕਰਦਾ ਰੇ।
ਹੋਰ ਉਹ ਪ੍ਰੈਸ਼ਰ ਲੀਕ ਹੋ ਗਿਆ ਇਹਦਾ। ਇੱਕ ਮਿੰਟ ਰੁਕ ਜਾ, ਰੁਕੀ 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 ਰੁਕੀ। ਪ੍ਰੈਸ਼ਰ ਲੀਕ ਹੋ ਗਿਆ ਤਾਂ ਨਹੀਂ ਕਟਾਈ ਹੁੰਦੀ ਸੀ। ਪ੍ਰੈਸ਼ਰ ਤਾਂ ਵੇਖ ਦੋ ਤੇ ਆਇਆ ਪਿਆ,
ਰੇਸ ਕਰ ਦੇ,
ਪ੍ਰੈਸ਼ਰ ਦੋ ਤੇ ਆਇਆ ਪਿਆ ਹੁਣ।
ਪ੍ਰੈਸ਼ਰ ਲਈ ਕਰਤਾ।
ਫੌਜੀ ਨੂੰ ਅੜ ਗਈ, ਫੌਜੀ ਨੇ ਵੀ ਕੀ ਕਰਤਾ ਰਗੜ।
ਫੌਜੀਆ ਜ਼ੋਰ ਲਵਾ ਦੇ ਪੂਰਾ। ਇਹ ਸਿੱਟੂ ਟੋਏ ਚ ਦੁਬਾਰੇ ਮਿੱਤਰੋ ਲੱਗਦਾ ਇੱਥੇ ਹੀ ਕਰਦੇ ਨੇ ਇਹ ਵੀ ਭੰਬਲ ਭੁੱਸੇ ਚ।
ਮਹਾ ਮਾਂ ਟੋਏ ਤੇ ਉਧਰ ਬਾਪੂ ਕਹਿੰਦਾ ਸਿੱਧਾ ਤਾਂ ਕੱਢ ਲਾਂਗੇ ਨਹੀਂ ਤਾਂ।
ਆਣ ਦੇ, ਆਣ ਦੇ, ਅੱਗੇ ਆਣ ਦੇ,
ਸੜਕ ਦੀ ਪੱਟੀ ਵਿੱਚ ਕਰਤੀ ਯਾਰ।
ਚੱਲ ਚੱਲ ਚੱਲ, ਆਣ ਦੇ।
ਪਰਾ ਜੀਰੀ ਚ ਨਾ ਲਾ ਲਿਓ ਕਦੇ।
ਉਹ ਤਾਂ ਇੰਨਾ ਥਾਂ ਪਿਆ ਤੇ ਚੱਲ ਜਾਣ ਦੇ ਹੁਣ।
ਜਾਣ ਦੇ।
ਕਹਿੰਦਾ ਮੂਰੇ ਵੜ ਦੇ ਡਿੱਗ ਪਏ।
ਬੈਗ ਲਾ ਬੈਗ।
ਉਹ ਗੇਰ ਹੀ ਨਹੀਂ ਪੈਂਦੇ।
ਇਹ ਵੀਡੀਓ ਮੈਨੂੰ ਸੈਂਡ ਕਰਦੀ।
ਬਲੌਗ ਦੇਖ ਲਈ ਆਪਣਾ।
ਬਸ ਅੱਗੇ ਕੱਢਦੇ ਹੁਣ ਰੋਡ ਤੇ ਚੜਾ ਦੇ।
ਹੁਣ ਆਹ ਸਾਫ਼ ਕਰਦੀ ਬਾਬੇ ਚੰਗਾ
ਵਧੀਆ ਮੰਗਾ ਯਾਰ।
ਉਹ ਗੱਡੇ ਨੇ ਕਹੀਂ ਮਾਰ ਮਾਰ ਕੇ।
ਯਾਰ। ਚੱਕ ਓਏ ਮਿੱਤਰੋ, ਯਾਰ ਆਪਾਂ ਮਾਨਸਾ ਮੀਂਹ ਆ ਗਿਆ ਮਿੱਤਰੋ, ਮੀਂਹ ਆ ਗਿਆ। ਦੇਖੋ ਆ ਚੁੱਕਿਆ ਮੈਂ ਤੂੰ ਹੋ ਰਿਹਾ ਲੱਗੇ ਦੱਸ ਕੀ ਬਾਤ ਬੰਦੇ ਨੂੰ ਕਿਹਾ ਸੀ ਬਈ ਐਨਕਾਂ ਚੱਕ ਲਿਆ, ਲੈ ਕੇ ਨਹੀਂ ਆਇਆਗਾ। ਬੰਦੀ ਨਹੀਂ ਹੈਗੀ ਮੇਰੀ ਗੱਲ। ਹੁਣ ਐਨਕਾਂ ਦਾ ਇਹਨੂੰ ਨੁਕਸਾਨ ਦੇਖਿਓ ਕਿੰਨਾ ਹੋਊਗਾ। ਮੀਂਹ ਵੱਜਦਾ ਮੂੰਹ ਤੇ, ਅੱਖਾਂ 'ਚ, ਚਲਾਉਣ ਵਾਲੇ ਨੂੰ ਦਿੱਕਤ ਆਉਂਦੀ ਆ। ਮੈਂ ਇਹਨੂੰ ਕਿਹਾ ਸੀਗਾ ਵਧੀਆ ਰਹੇਗਾ, ਧੁੱਪ ਹੈਗੀ, ਕੋਈ ਵੀ ਮੌਸਮ ਚੇਂਜ ਹੋ ਸਕਦਾ ਹੈ, ਰੇਤਾ ਲਾਵਾ ਵੀ ਪੈ ਸਕਦਾ। ਹੁਣ ਮੀਂਹ ਆ ਗਿਆ। ਗੱਲ ਹੈ, ਚਲੋ ਮਿੱਤਰੋ ਦਿਖਾਉਣੇ ਤੁਹਾਨੂੰ ਮਾਨਸਾ ਜਾ ਕੇ, ਬਾਹਰ ਲਵੀ ਲੱਗਿਆ ਕੰਮ। ਲੋ ਵੀ ਮਿੱਤਰੋ ਆ ਗਏ ਮਾਨਸਾ, ਗੋਭੀ ਲਈ ਜਾਂਦੇ ਨੇ ਬੰਦੇ, ਉਹਨਾਂ ਲਈ ਜਾ ਕੇ ਉਹਨਾਂ ਜਾਣਕਾਰੀ ਲੈਂਦੇ ਆ ਵੀ ਇਹ ਸੁੱਕੇ ਚਲਾ ਰਹੇ ਨੇ ਯਾਰ ਬੰਦੇ ਗੋਭੀ। ਗੋਭੀ ਦਾ ਲਾ ਰਹੇ ਕੁਛ ਹੋਰ ਆ। ਗੋਭੀ ਹੈ ਦੇਖੋ ਗੋਭੀ ਚੱਲ ਪਈ ਆ ਮਿੱਤਰਾਂ ਦੀ।
ਇਹਨਾਂ ਪੰਜਾਹ ਪੈਸੇ
ਸਾਨੂੰ ਪੰਜਾਹ ਪੈਸੇ ਦਿੱਤੀ ਹੈ। ਦੇਖੋ ਬਾਈਆਂ ਦੀ ਗੋਭੀ ਕਿੰਨੀ ਸਾਰਾ ਚੱਲ ਰਹੀ ਹੈਗੀ, ਮਹੀਨਾ ਹੋ ਗਿਆ ਲਾਈਆਂ ਨੂੰ।
ਹੋਣੀ ਨਹੀਂ, ਸ਼ਾਰਟ ਹੋਊਗੀ ਬੇਟੇ।
ਇਹ ਹੁਣ ਮੈਂ ਇਹਦਾ
ਆ ਬਾਈਆਂ ਦੀ ਗੋਭੀ ਬਾਈ ਮੱਚ ਗਈ ਤੇ ਇਹਦੇ ਵਿੱਚ ਮੂਲੀਆਂ ਲਾ ਰਹੇ ਨੇ ਹਨਾ ਬਾਈ।
ਹੁਣ ਥੋੜਾ ਸੀਜ਼ਨ ਆ ਨਾ।
ਮਾਨਸਾ ਖੜਿਆ ਸੀ ਮਾਨਸਾ। ਕਿਉਂ ਲੱਖੇ ਜਾਣਕਾਰੀ ਇਕੱਠੀ ਕਰ ਰਹੇ ਆ ਬਾਈ ਆਪਾਂ ਵੀ। ਅਸੀਂ ਵੀ ਕਿੱਲਾ ਲਾਇਆ ਹੋਇਆ ਬਾਈ ਸਬਜ਼ੀ ਦਾ, ਬੀਰੋ ਕੇ ਪਿੰਡ ਆਪਣਾ। ਮੈਂ ਚੱਲ ਅਸੀਂ ਜਾਂਦੇ ਆਂਦੇ ਦੇਖ ਕੇ ਗਏ ਸੀ, ਮੈਂ ਕਿਹਾ ਆਉਂਦੇ ਆਉਂਦੇ ਖੜਾਂਗੇ ਵੀ ਚੱਲ ਪਤਾ ਕਰ ਜਾਣਾਂਗੇ।
ਨਾ ਹੋਵੇ।
ਗੱਠ ਕਿਵੇਂ?
ਗੱਟ ਜਿਵੇਂ ਆਜ਼ਾਰ ਬਾਹਰ ਨਹੀਂ ਨਿਕਲਿਆ ਹੋਇਆ, ਉਹ ਚੀਜ਼ ਨਾ ਹੋਵੇ, ਹਾਂ, ਮਹੀਨਾ ਦਾ ਫਰਕ ਹੋਵੇ, ਉਹ ਨਾਲ ਦੇ ਨਾਲ ਚੱਲਦਾ।
ਹੂੰ ਵੀ ਛੋਟੀ ਹੋਵੇ। ਸਾਡੇ ਲਈ ਬਰੀਕ ਸੀ ਯਾਰ, ਉਹ ਛੋਟੀ ਵਾਲੀ ਸੀ, ਉਹ ਮੱਚ ਗਈ, ਧੁੱਪ ਵਾਲੀ ਆ।
ਠੀਕ ਹੈ।
ਘਰ ਉਦੋਂ ਮੀਂਹ ਚ ਲਾ ਦੀਆਂ ਤੋਂ ਹਲ ਮੱਚ ਗਈ ਫਿਰ ਤਾਂ।
ਹਾਂ, ਮੀਂਹ ਤੇ ਤਾਂ ਮੈਂ ਵੀ ਲਾਇਆ ਜੀ। ਉਹ ਉਹ ਮੀਂਹ ਮੈਨੂੰ ਸਾਨੂੰ ਬਹੁਤ ਕੰਮ ਕਰਿਆ ਜੀ।
ਉਦੀ ਮੀਂਹ ਚ ਲਾਈ ਆ।
ਉਹ ਕਿਉਂ ਤਿੰਨ ਜਣੇ ਅਸੀਂ ਆ ਲਾਤਾ, ਦੂਜੇ ਦਿਨ ਉਹੀ ਫੱਕ ਬਚ ਗਿਆ, ਇਹਦੇ ਚ ਲਾਇਆ, ਉੜ ਗਿਆ ਫੱਕ।
ਹਾਂ,
ਐ ਤਾਂ ਚੱਲ ਪਈ, ਉਹ ਮੰਨ ਲੈ ਕਿਤੇ ਕਿਤੇ ਮੱਚੀ ਹੈਗੀ ਉਹ।
ਇਹਦੇ ਮੂੰਹ ਤਾਂ ਨਹੀਂ ਬੱਗਲੀ ਬੱਗਲੀ ਕਿਵੇਂ ਆਹ ਤੇਰਾ ਆ
ਨਾ ਇੰਨੀ ਨਹੀਂ ਮੱਚੀ ਹੈਗੀ।
ਟੱਪ ਟੱਪਾ ਲਾ ਦੋ ਨਾ ਫਿਰ ਦੁਬਾਰਾ
ਦੁਬਾਰਾ ਲਾ।
ਚੱਲ ਬਾਈ ਧੰਨਵਾਦ।
ਪਵਨ ਤੇ ਜੀ।
ਤੇਰੇ ਲਈ ਖੜੇ ਅਸੀਂ ਦਸ ਮਿੰਟ ਲਾਏ।
ਨਾ ਕੋਈ ਗੱਲ ਨਹੀਂ ਪਾਵੇਗਾ।
ਠੀਕ ਆ ਬਾਬਾ,
ਚੰਗਾ ਭਾਈ।
ਚੱਲ ਵੀ। ਇਹੀ ਪਿੰਡ ਆ ਬਾਬਾ ਤੇਰਾ?
ਮੇਰਾ ਪਿੰਡ ਤਾਂ ਭਾਈ ਅਸਲੀ ਸਾਹਮਣੇ ਹੈ।
ਅਹਿਮਦਪੁਰ।
ਵੀਰ ਵੀਰੋ ਕੀ ਤਕਰੀਬਨ ਮੈਂ ਸਾਰੇ ਪਿੰਡ ਨੂੰ ਜਾਣਦਾ ਸੀ,
ਤੁਹਾਡੇ ਕੋਲ
ਠੀਕ ਹੈ ਠੀਕ ਹੈ
ਕਿਉਂਕਿ ਪਹਿਲਾਂ ਜਦੋਂ ਗੁਰੂ ਘਰ ਦੀਆਂ ਨਿਉਂ ਭਰ ਕੇ ਆਇਆ, ਮੈਂ ਭਰ ਕੇ ਆਇਆ ਸੀ।
ਕਿਹੜੇ ਨੇ ਆ, ਛੋਟੇ ਨੇ ਵੱਡੇ ਨੇ?
ਉਹ ਵੱਡੇ ਦੇ ਵੱਡੇ ਦੇ।
ਅੱਛਾ।
ਠੀਕ ਹੈ ਠੀਕ ਹੈ।